ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਰਿਕਵੈਸਟ ਹੈ ਜੀ, ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਮੀਡੀਅਮ ਸਲਵਾਰ ਦੀ ਕਰਾਂਗੇ। ਤੇ ਵੀ ਮੀਡੀਅਮ ਸਲਵਾਰ ਆ, ਜਿੱਦਾਂ ਨਾ ਜ਼ਿਆਦਾ ਭਾਰੀ ਤੇ ਨਾ ਜ਼ਿਆਦਾ ਹੌਲੀ, ਵਿਚਾਲਲਾ ਜਿਹਾ ਮੇਲ ਆਪਾਂ ਕਹਿ ਦਿੰਦੇ ਆ ਸਲਵਾਰ ਦਾ, ਹਨਾ। ਮੀਡੀਅਮ ਸਲਵਾਰ ਦੀ ਕਟਾਈ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਤੁਸੀਂ ਕਿੱਦਾਂ ਬਣਾ ਸਕਦੇ ਹੋ। ਇਹ ਸਲਵਾਰ ਤੁਸੀਂ ਘੱਟ ਕੱਪੜੇ ਦੇ ਵਿੱਚੋਂ ਵੀ ਬਣਾ ਸਕਦੇ ਹੋ, ਜਿਵੇਂ ਕੱਪੜਾ ਥੋੜਾ ਆ ਉਹਦੇ ਕੋਲੋਂ ਗੋਡੇ ਨਾਲੋਂ ਵੀ ਨਿਕਲ ਜਾਂਦੇ ਆ ਜੀ, ਫਿਰ ਵੀ ਜਿਹੜੀ ਹੈਗੀ ਵਧੀਆ ਸਲਵਾਰ ਬਣ ਕੇ ਤਿਆਰ ਹੋ ਜਾਂਦੀ ਹੈ ਆਪਣੀ। ਜਿੱਦਾਂ ਆਪਾਂ ਪਹਿਲਾਂ ਸਟ੍ਰੇਟ ਸਲਵਾਰ ਦੀ ਕਟਿੰਗ ਵੀ ਪਾਈ ਹੋਈ ਹੈ, ਹਨਾ, ਤੁਸੀਂ ਸਾਰੀਆਂ ਕਟਿੰਗਾਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ, ਹਨਾ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿਵੇਂ ਦੀਆਂ ਕਟਿੰਗਾਂ ਜਾਂ ਸਟਿਚਿੰਗ, ਹਨਾ, ਸਿੱਖਣਾ ਚਾਹੁੰਦੇ ਹੋ, ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਕਰਾਂਗੇ ਜੀ। ਹੁਣ ਆਪਾਂ ਕੱਟਣ ਲੱਗੇ ਹਾਂ ਜੀ ਸਲਵਾਰ। ਇਹ ਸਲਵਾਰ ਜਿਹੜੀ ਹੈਗੀ ਆਪਾਂ ਮੀਡੀਅਮ ਸਾਈਜ਼ ਦੀ ਕੱਟਾਂਗੇ, ਨਾ ਜ਼ਿਆਦਾ ਭਾਰੀ ਤੇ ਨਾ ਜ਼ਿਆਦਾ ਹੌਲੀ। ਇਹ ਵਿਚਾਲਲੇ ਜਿਹੇ ਮੇਲ ਦੀ ਆਪਾਂ ਸਲਵਾਰ ਕੱਟਦੇ ਹਾਂ। ਤਾਂ ਹੁਣ ਸਟ੍ਰੇਟ ਸਲਵਾਰਾਂ ਕੁੜੀਆਂ ਕਤਰੀਆਂ ਪਾ ਲੈਂਦੀਆਂ ਨੇ, ਵਿੱਚ ਕੋਈ ਨਹੀਂ ਪਾਉਂਦਾ। ਚਲੋ ਆਪਾਂ ਇਹ ਮੀਡੀਅਮ ਸਾਈਜ਼ ਦੀ ਜਿਹੜੀ ਸਲਵਾਰ ਕਰਨੀ ਹੈ, ਉਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਹੈ 30 ਇੰਚ, ਆਪਾਂ 31 ਇੰਚ ਤੇ ਨਿਸ਼ਾਨ ਲਾਵਾਂਗੇ। ਆ ਦੇਖੋ, ਇੱਥੇ 31 ਇੰਚ ਤੇ ਜਿਹੜਾ ਹੈਗਾ ਨਿਸ਼ਾਨ ਲਾ ਲਾਂਗੇ। ਇਸ ਤੋਂ ਬਾਅਦ ਅੱਗੇ ਆਪਾਂ ਲਾਵਾਂਗੇ ਆਸਣ, ਨਾਲ ਹੀ ਆਪਾਂ ਆਸਣ ਲੈ ਲਾਂਗੇ, ਨਾਲ ਹੀ ਆਪਾਂ ਆਸਣ ਲਾ ਲਾਂਗੇ। ਆਸਣ ਜਿਹੜਾ ਹੈਗਾ ਉਹਨਾਂ ਦਾ 8 ਇੰਚ ਹੈ, 8 ਇੰਚ ਹੈ ਆਸਣ ਉਹਨਾਂ ਦਾ ਹੈਗਾ 8 ਇੰਚ, 3 ਆਪਾਂ ਜ਼ਿਆਦਾ ਲਾਵਾਂਗੇ, 11 ਇੰਚ ਤੇ ਜਿਹੜਾ ਹੈਗਾ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇਹ ਸਾਰਾ ਮਿਣ ਲਾਂਗੇ ਵੀ ਆਸਣ ਲਾ ਕੇ ਵਿੱਚ ਆਪਣਾ ਕਿੰਨਾ ਹੋਇਆ, ਇੱਥੇ ਤੱਕ ਚੈੱਕ ਕਰ ਲਾਂਗੇ। ਆ ਦੇਖੋ, 42 ਇੰਚ ਆ ਗਿਆ। ਐਦਾਂ ਹੀ ਆਪਾਂ ਇੱਧਰ 42 ਇੰਚ ਤੇ ਨਿਸ਼ਾਨ ਲਾ ਲਾਂਗੇ। ਗਹਿਰਾ ਕੱਪੜਾ ਕਰਕੇ ਨਿਸ਼ਾਨ ਲਾਉਣਾ ਆ, ਗਹਿਰਾ ਲਾਉਣਾ, ਫਿਰ ਆਪਾਂ ਇਹਨੂੰ ਜਿਹੜਾ ਡਬਲ ਕਰਾਂਗੇ। 42 ਇੰਚ ਤੇ ਆਪਾਂ ਐਸ ਕੰਨੀ ਤੇ ਵੀ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇਹ ਕੱਪੜੇ ਨੂੰ ਸਾਰਾ ਜਿਹੜਾ ਹੈਗਾ ਫੋਲਡ ਕਰ ਲਾਂਗੇ ਇੱਥੋਂ ਫੜ ਕੇ। ਆ ਦੇਖੋ, ਉਧਰੋਂ ਵੀ ਨਿਸ਼ਾਨ ਤੋਂ ਫੜ ਲਾਂਗੇ ਆਪਾਂ। ਇਸ ਤਰ੍ਹਾਂ ਕਰਕੇ ਇਹਨੂੰ ਕੱਪੜੇ ਨੂੰ ਉੱਤੇ ਮੋੜ ਲਾਂਗੇ, ਸਮਾਰ ਕੇ ਸੈੱਟ ਕਰ ਲਾਂਗੇ ਆਪਾਂ। ਆ ਦੇਖੋ, ਹੁਣ ਆਪਾਂ ਨੇ ਸਾਰਾ ਕੱਪੜਾ ਦੇਖੋ ਇਸ ਤਰ੍ਹਾਂ ਦੂਹਰਾ ਕਰਕੇ ਰੱਖ ਲਿਆ। ਹੁਣ ਆਪਾਂ ਇੱਕ ਸਾਈਡ ਤੋਂ ਜਿਹੜੀ ਹੈਗੀ ਮੂਹਰੀ ਦੀ ਨਿਸ਼ਾਨ ਲਾਵਾਂਗੇ। ਆਪਾਂ ਜਿਹੜੇ ਹੈਗੇ ਪੱਟ ਕੱਢ ਦਾਂਗੇ।
ਪੱਟ ਕੱਢ ਦਾਂਗੇ ਇੱਥੋਂ। ਜਿੰਨੀ ਮੂਹਰੀ ਹੈਗੀ ਹੈ, ਮੂਹਰੀ ਉਹਨਾਂ ਦੀ ਹੈਗੀ ਹੈ 6 ਇੰਚ, ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। ਦੇਖੋ, 12 ਇੰਚ ਤੇ ਜਿਹੜਾ ਹੈਗਾ ਇੱਕ ਸਾਈਡ ਤੋਂ ਪੱਟ ਕੱਟ ਕੇ ਜਿਹੜੇ ਦੂਜੀ ਸਾਈਡ ਤੋਂ ਸਲਵਾਰ ਕੱਟ ਲਾਂਗੇ, ਇਹ ਫਿਰ ਮੀਡੀਅਮ ਸਲਵਾਰ ਬਣ ਜਾਂਦੀ ਹੈ, ਨਾ ਜ਼ਿਆਦਾ ਹੌਲੀ ਤੇ ਨਾ ਜ਼ਿਆਦਾ ਭਾਰੀ। ਜੇ ਤੁਹਾਡੇ ਕੋਲੇ ਥੋੜ੍ਹਾ ਜਿਹਾ ਕੱਪੜਾ ਘੱਟ ਹੈ ਤਾਂ ਵੀ ਤੁਸੀਂ ਇਹ ਸਲਵਾਰ ਬਣਾ ਸਕਦੇ ਹੋ। ਬੇਸ਼ੱਕ ਬੈਲਟ ਕਮੀਜ਼ ਨਾਲ ਦੀ ਨਾਲ ਲਾ ਲਓ, ਇਹਦੀ ਜਿਹੜੀ ਹੈਗੀ ਆਪਣੀ ਬੈਲਟ ਨਿਕਲ ਆਉਣੀ ਹੈ ਵਿੱਚੋਂ ਹੀ। ਤੇ ਦੇਖੋ, 12-12 ਇੰਚ ਤੇ ਇਸ ਤਰ੍ਹਾਂ ਜਿਹੜਾ ਹੈਗਾ ਨਿਸ਼ਾਨ ਲਾ ਦਾਂਗੇ। ਇੱਧਰ ਆਪਾਂ ਕਿੱਦਾਂ ਸਲਵਾਰ ਦਾ ਨਿਸ਼ਾਨ ਲਾਉਣਾ ਹੈ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਆਹ ਦੇਖੋ, ਪੱਟਾਂ ਦੀ ਜਿਹੜੀ ਆਪਾਂ 12-12 ਇੰਚ ਦੇ ਨਿਸ਼ਾਨ ਲਾਤੇ। ਹੁਣ ਆਪਾਂ ਇੱਥੋਂ ਸਲਵਾਰ ਦੀ ਲੈਂਥ ਕਿੱਦਾਂ ਲੈਣੀ ਹੈ, ਇੱਥੋਂ ਹੁਣ ਆਪਾਂ ਨਿਸ਼ਾਨ ਤੋਂ ਸਲਵਾਰ ਦੀ ਲੰਬਾਈ ਲੈ ਲਾਂਗੇ। ਆਹ ਦੇਖੋ, 30 ਇੰਚ ਸਲਵਾਰ ਦੀ ਲੰਬਾਈ ਹੈਗੀ ਹੈ ਤੇ 31 ਇੰਚ ਤੇ ਆਪਾਂ ਨਿਸ਼ਾਨ ਲਾ ਦਾਂਗੇ। ਇੱਥੋਂ ਜਿਹੜੀ 1.5 ਇੰਚ ਦੀ ਨਿਸ਼ਾਨ ਅੰਦਰ ਨੂੰ ਲਾਵਾਂਗੇ ਆਪਾਂ ਮੂਹਰੀ ਦਾ, ਜਿੰਨੀ ਕੁ ਆਪਾਂ ਮੂਹਰੀ ਪਾਉਣੀ ਹੈ। ਆਹ ਦੇਖੋ, 1.5 ਇੰਚ ਦਾ ਨਿਸ਼ਾਨ ਲਾ ਦਾਂਗੇ। ਇੱਥੋਂ ਤੱਕ ਆਪਣੀ ਜਿਹੜੀ ਹੈਗੀ ਸਲਵਾਰ ਆਉਂਦੀ ਹੈ, ਪਰਲੇ ਤਾਂ ਪੱਟ ਲੈ ਜਾਣਗੇ। ਆਪਾਂ ਨੇ 1.5 ਇੰਚ ਨਿਸ਼ਾਨ ਲਾ ਲਿਆ। ਹੁਣ ਆਹ ਪਿੱਛੇ ਆਪਣਾ ਰਹਿ ਗਿਆ ਜੀ ਆਸਣ। ਹੁਣ ਜੇ ਆਪਾਂ ਨੇ ਆਹ ਦੇਖੋ, ਆਪਣਾ ਆਸਣ 8 ਤਿਆਰ ਹੈ, ਆਪਾਂ 9 ਤੇ ਨਿਸ਼ਾਨ ਲਾ ਲਾਂਗੇ। ਬਾਕੀ ਇੱਧਰੋਂ ਕਾਟ ਪਾਵਾਂਗੇ ਬਾਅਦ ਚੋਂ, ਦੱਸਾਂਗੇ ਤੁਹਾਨੂੰ ਕਿੱਦਾਂ ਪਾਉਣੀ ਹੈ। ਹੁਣ ਜੇ ਆਪਾਂ ਨੇ ਉੱਧਰੋਂ ਲੰਬਾਈ ਲੈਤੀ ਹੈ ਪਹਿਲਾਂ, ਹੁਣ ਆਪਾਂ ਲੰਬਾਈ ਇੱਧਰੋਂ ਲਵਾਂਗੇ। ਇੱਧਰਲੀ ਸਾਈਡ ਤੋਂ ਅਸੀਂ ਤੁਹਾਨੂੰ ਦਿਖਾਉਣੇ ਆ ਨਿਸ਼ਾਨ ਲਾ ਕੇ। ਆਹ ਦੇਖੋ, ਹੁਣ ਅਸੀਂ ਇੱਧਰੋਂ ਸਲਵਾਰ ਦੀ ਲੰਬਾਈ ਲਵਾਂਗੇ। ਆਹ ਦੇਖੋ, ਜਿਵੇਂ ਆਪਾਂ ਉੱਧਰੋਂ ਲਾਈ ਤੀ, ਇੱਧਰੋਂ ਆਪਾਂ 31 ਇੰਚ ਤੇ ਨਿਸ਼ਾਨ ਲਾ ਦਾਂਗੇ। ਫੇਰ 1.5 ਇੰਚ ਦਾ ਕੱਟ ਇੱਧਰ ਵੀ ਪਾਵਾਂਗੇ ਜਿਹੜਾ ਆਪਾਂ ਨੇ ਉੱਧਰ ਪਾਇਆ। ਆਹ ਦੇਖੋ, 1.5 ਇੰਚ ਦਾ ਨਿਸ਼ਾਨ ਆਪਾਂ ਲਾ ਲਾਂਗੇ। ਆਹ ਦੇਖੋ, ਇੱਧਰ ਆਪਣਾ ਇੱਧਰ ਆਸਣ ਰਹਿ ਗਿਆ, ਇੱਧਰ ਆਪਣਾ ਇੱਧਰ ਆਸਣ ਰਹਿ ਗਿਆ, ਉੱਧਰ ਉੱਧਰ ਆਸਣ ਰਹਿ ਗਿਆ। ਹੁਣ ਆਪਾਂ ਇਹ ਨਿਸ਼ਾਨ ਨੂੰ ਮਿਲਾ ਕੇ ਟੇਢਾ ਨਿਸ਼ਾਨ ਲਾ ਦਾਂਗੇ। ਕਟਿੰਗ ਜਿਹੜੀ ਹੈਗੀ ਆਪਾਂ ਬਾਅਦ ਚੋਂ ਕਰਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਨੇ ਟੇਢਾ ਨਿਸ਼ਾਨ ਲਾ ਦਾਂਗੇ ਧਰ ਕੇ ਇੰਚੀ ਟੇਪ। ਜਿਹੜਾ 1.5-1.5 ਇੰਚ ਦਾ ਲਾਇਆ ਤੇ ਉਹ ਤੋਂ ਟੇਢਾ ਨਿਸ਼ਾਨ ਲਾਵਾਂਗੇ। ਆਹ ਦੇਖੋ ਜੀ, ਸਲਵਾਰ ਦੇ ਆਪਾਂ ਨੇ ਨਿਸ਼ਾਨ ਲਾ ਲਏ। ਆਹ ਦੇਖੋ, ਆਹ ਟੇਢਾ ਨਿਸ਼ਾਨ ਦਿਖਦਾ ਹੋਊ ਤੁਹਾਨੂੰ, ਆਸਣ ਦੇ ਨਾਲ ਲਾਤਾ। ਹੁਣ ਆਪਾਂ ਕਟਿੰਗ ਕਰਾਂਗੇ। ਪਹਿਲਾਂ ਆਪਾਂ ਜਿਹੜੀ ਹੈਗੀ ਪੱਟਾਂ ਦੇ ਨਿਸ਼ਾਨ ਲਾਏ ਨੇ, ਦੇਖੋ, ਉੱਥੋਂ ਕੱਟ ਲਾਂਗੇ। ਉਹ ਕੱਪੜੇ ਨੂੰ ਅਲੱਗ ਕਰ ਦਾਂਗੇ। ਉਹ ਆਪਣੇ ਜਿਹੜੇ ਹੈਗੇ ਗੋਡੇ ਹੋ ਗਏ ਤੇ ਇਹ ਹੋ ਗਏ ਕੁੰਦੇ। ਇਹ ਕੁੰਦੇ ਹੋ ਗਏ ਜੀ, ਉਹ ਗੋਡੇ ਹੋ ਗਏ। ਉਹਦੇ 'ਚੋਂ ਜਿਹੜੇ ਬਰਾਬਰ ਮਿਣਤੀ ਬਾਅਦ ਚੋਂ ਕਰਾਂਗੇ, ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਹੈ ਉਹ ਆਪਾਂ ਬਾਅਦ ਚੋਂ ਕਰਾਂਗੇ। ਪਹਿਲਾਂ ਆਪਾਂ ਇੱਕ ਵਾਰੀ ਸਲਵਾਰ ਲਾ ਲਾਂਗੇ। ਇੱਧਰੋਂ ਸਲਵਾਰ ਆਈਂ ਇੱਧਰ ਨੂੰ ਕੱਟ ਲਾਂਗੇ, ਇੱਧਰੋਂ ਇੱਧਰ ਨੂੰ ਕੱਟ ਲਾਂਗੇ ਸਲਵਾਰ। ਆਹ ਦੇਖੋ, ਜਿਹੜਾ ਬਾਕੀ ਵਾਧੂ ਕੱਪੜਾ ਹੋਊ ਉਹ ਆਪਾਂ ਲਾ ਦਾਂਗੇ।
ਇਸ ਤਰ੍ਹਾਂ ਇਹਨੂੰ ਇੱਕ ਵਾਰੀ ਅਲੱਗ ਕਰ ਲਾਂਗੇ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਣੀ ਸਲਵਾਰ ਕਿਵੇਂ ਲੈ ਜੂ। ਉਹ ਕੱਪੜੇ ਨੂੰ ਆਪਾਂ ਅਲੱਗ ਕਰ ਦਾਂਗੇ, ਪਰਾਂ ਕਰ ਦਾਂਗੇ ਉਹਨੂੰ ਕੱਪੜੇ ਨੂੰ। ਪੱਟ ਆਪਾਂ ਬਾਅਦ ਚੋਂ ਮਿਣ ਕੇ ਕੱਟਾਂਗੇ। ਆ ਦੇਖੋ, ਆਹ ਆਪਣੇ ਹੁਣ ਕੁੰਦੇ ਰਹਿ ਗਏ ਇਕੱਲੇ। ਹੁਣ ਆਪਾਂ ਇੱਥੋਂ ਕੱਟ ਲਾਂਗੇ। ਇੱਥੋਂ ਜਿਹੜਾ ਹੈਗਾ ਦੇਖੋ, ਜਿਹੜਾ ਆਪਾਂ ਨੇ 1.5 ਇੰਚ ਦਾ ਨਿਸ਼ਾਨ ਲਾਇਆ ਸੀਗਾ, ਇੱਥੋਂ ਆਪਾਂ ਇੱਧਰ ਨੂੰ ਕੱਟ ਦਾਂਗੇ। ਇਹ ਆਪਣੇ ਜਿਹੜੇ ਹੈਗੇ ਕੁੰਦੇ ਹੋ ਜਾਣਗੇ ਸਲਵਾਰ ਦੇ। ਫਿਰ ਜਿਹੜਾ ਆਪਾਂ ਨੇ ਆਸਣ 2 ਇੰਚ ਵੱਧ ਲਾਇਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਜਿਹੜੀ ਹੈਗੀ ਉਹਦੀ ਕਾਟ ਵਗੈਰਾ ਪਾਉਣੀ ਹੈ। ਇੱਥੋਂ ਜਿਹੜਾ ਤੁਸੀਂ ਖੂੰਜਾ ਕੱਢ ਕੇ ਇਸ ਤਰ੍ਹਾਂ ਕੱਟਿਓ। ਆਹ ਦੇਖੋ ਜੀ, ਹੁਣ ਅਸੀਂ ਦੋਨੇ ਕੁੰਦੇ ਜਿਹੜੇ ਇਕੱਠੇ ਕਰ ਲਏ ਚੱਕ ਕੇ। ਹੁਣ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਦੇਖੋ, ਉਹਨਾਂ ਦਾ 8 ਇੰਚ ਆਸਣ ਤੀ, ਆਪਾਂ 9 ਤੇ ਲਾਉਣੀ ਤੇ ਆਪਾਂ 9.5 ਤੇ ਹੀ ਲਾਵਾਂਗੇ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਆਸਣ ਘੱਟ ਲੱਗਦਾ। ਆਪਾਂ 9.5 ਤੇ ਲਾਵਾਂਗੇ। ਆਪਣੇ ਕੋਲੇ ਤਾਂ ਵੀ 1.5 ਇੰਚ ਦੀ ਕਾਟ ਪੈਣ ਨੂੰ ਜਿਹੜਾ ਹੈਗਾ ਕੱਪੜਾ ਬਚ ਗਿਆ। ਆਹ ਦੇਖੋ, ਇਹਨੂੰ ਆਪਾਂ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਾਂਗੇ। ਇਸ ਤਰ੍ਹਾਂ ਕਾਟ ਪੈ ਜਾਂਦੀ ਹੁੰਦੀ ਹੈ। ਤੁਸੀਂ ਪੂਰਾ ਰੱਖ ਕੇ ਆਸਣ, ਤਾਂ ਕਰਕੇ ਆਪਾਂ ਨੇ ਇਹ ਵੱਧ ਲੈਤਾ ਤੀ। ਇਹਨੂੰ ਦੇਖੋ, ਆਪਾਂ ਹੁਣ ਕੱਟ ਦਾਂਗੇ। ਇਹਨੂੰ ਇੱਥੋਂ ਜਮਾਂ ਖੂੰਜਾ ਕੱਢ ਕੇ ਜਿਹੜਾ ਹੈਗਾ ਇਹ ਸਿਲਾਈ ਦੇ ਨਾਲ ਦੇਖੋ ਮਿਲਾ ਦਾਂਗੇ। ਇਹ ਆਪਣੀ ਆਸਣ ਦੀ ਕਾਟ ਹੋ ਗਈ। ਦੇਖੋ, ਇਹ ਆਪਣੇ ਜਿਹੜੇ ਹੈਗੇ ਕੁੰਦੇ ਕੱਟੇ ਗਏ। ਹੁਣ ਆਪਾਂ ਪੱਟ ਕੱਟਦੇ ਹਾਂ, ਗੋਡੇ ਕੱਟਦੇ ਹਾਂ ਯਾਨੀ ਕਿ ਇਹਦੇ ਵਿੱਚੋਂ। ਆਹ ਦੇਖੋ, ਆਪਾਂ ਨੇ ਜਿਹੜੇ ਹੈਗੇ ਇੱਥੇ ਨਿਸ਼ਾਨ ਲਾ ਲਿਆ ਸੀਗਾ ਪਹਿਲਾਂ 31 ਇੰਚ ਦਾ, ਜਿੰਨੀ ਆਪਣੀ ਸਲਵਾਰ ਦੀ ਲੈਂਥ ਸੀਗੀ। ਹੁਣ ਦੇਖੋ, ਜਿਹੜੇ ਆਪਾਂ ਨੇ ਇਹ ਗੋਡੇ ਕੱਟੇ ਤੇਗੇ, ਇਹਦੇ ਵਿੱਚੋਂ ਆਪਾਂ ਦੇਖੋ ਗੋਡੇ ਮਿਣ ਕੇ ਲਾ ਲਾਂਗੇ ਆਪਣੇ। 30 ਇੰਚ ਆਪਣੀ ਲੈਂਥ ਸੀਗੀ, 31 ਇੰਚ, 1 ਇੰਚ ਜ਼ਿਆਦਾ ਹੀ ਲਾਹੇ ਆਪਾਂ ਨੇ। ਇਹਨੂੰ ਵੀ ਆਪਾਂ ਇੱਥੋਂ ਜਿਹੜਾ ਹੈਗਾ ਕੱਟ ਲਾਂਗੇ। ਆ ਦੇਖੋ, ਇਹ ਆਪਣੇ ਜਿਹੜੇ ਹੈਗੇ ਗੋਡੇ ਕੱਟੇ ਗਏ। ਹੁਣ ਆਪਾਂ ਬੈਲਟ ਵੀ ਕੱਟਦੇ ਹਾਂ ਜੀ। ਆਹ ਜਿਹੜਾ ਬਾਕੀ ਕੱਪੜਾ ਬਚਿਆ ਜੀ, ਇਹਦੇ ਵਿੱਚੋਂ ਆਪਾਂ ਲਾ ਲਾਂਗੇ ਬੈਲਟ। ਆਹ ਦੇਖੋ, ਬੈਲਟ ਅਸੀਂ ਲਾਉਣੇ ਹੁੰਦੇ ਆ 4.5 ਦੀ, ਆਪਾਂ 7.5 ਦੀ ਲਾਹਾਂਗੇ। ਦੇਖੋ, 7.5 ਤੇ ਆਪਾਂ ਨਿਸ਼ਾਨ ਲਾ ਲਾਂਗੇ। ਇਹ ਦੇਖੋ, ਡਬਲ ਕੱਪੜਾ ਹੈਗਾ ਆ। ਆਹ ਦੇਖੋ, ਸਾਡਾ ਡਬਲ ਕਰਕੇ ਰੱਖਿਆ ਹੋਇਆ ਕੱਪੜਾ। ਇੱਥੋਂ ਆਪਾਂ ਜਿਹੜੇ ਹੈਗਾ 3 ਇੰਚ ਅਸੀਂ ਜ਼ਿਆਦਾ ਲਾਉਣੇ ਹੁੰਦੇ ਆ ਬੈਲਟ ਹਮੇਸ਼ਾ, ਕਿਉਂਕਿ ਨੇਫਾ ਵਗੈਰਾ ਫਿਰ ਖੁੱਲ੍ਹਾ ਮੁੜ ਜਾਂਦਾ ਆ। 7.5 ਤੇ ਨਿਸ਼ਾਨ ਲਾ ਕੇ ਫਿਰ ਆਪਾਂ ਇੱਧਰੋਂ ਚੌੜਾਈ ਚੈੱਕ ਕਰ ਲਾਂਗੇ ਬੈਲਟ ਦੀ। ਬੈਲਟ ਦੀ ਚੌੜਾਈ ਜਿਹੜੀ ਹੈਗੀ ਹੈ 21 ਇੰਚ ਹੈ ਉਹਨਾਂ ਦੀ। ਆਪਾਂ ਜਿਹੜੀ ਹੈਗੀ 22.5, 1.5 ਇੰਚ ਆਪਾਂ ਜ਼ਿਆਦਾ ਲਾਵਾਂਗੇ, ਕਿਉਂਕਿ ਇੱਧਰੋਂ ਵੀ ਖੁੱਲ੍ਹਾ ਹੈ, ਇੱਧਰੋਂ ਵੀ ਖੁੱਲ੍ਹਾ, ਦੋਏ ਪਾਸੇ ਸਿਲਾਈਆਂ ਲੱਗਣਗੀਆਂ। ਹੁਣ ਆਪਾਂ 22.5 ਇੰਚ ਤੇ ਨਿਸ਼ਾਨ ਲਾਵਾਂਗੇ।
ਇਸ ਤਰ੍ਹਾਂ ਇਹਨੂੰ ਕਰਕੇ ਜਿਹੜਾ ਹੈਗਾ ਕੱਟ ਦਾਂਗੇ। ਇਹ ਆਪਣੀ ਹੋ ਗਈ ਜੀ ਬੈਲਟ। ਬਾਕੀ ਜਿਹੜਾ ਆਪਣੇ ਕੋਲੇ ਮਾੜਾ ਮੋਟਾ ਕੱਪੜਾ ਬਚਿਆ, ਉਹ ਮੂਹਰੀਆਂ ਵਗੈਰਾ 'ਚ ਲੱਗ ਜਾਣਾ। ਆ ਦੇਖੋ, ਇਹ ਆਪਣੀ ਇੰਨੀ ਹੋ ਗਈ ਬੈਲਟ। ਬੈਲਟ ਨਿਕਲੇ ਹੀ ਆਪਣੀ 22.5 ਇੱਧਰ ਨੂੰ ਹੋ ਗਈ, 7.5 ਇੱਧਰ ਨੂੰ ਹੋ ਗਈ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ, ਕੌਰ ਸੰਧੂ ਵਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।